ਦਸ ਦਿਨ ਦੀ ਮੈਡੀਟੇਸ਼ਨ ਤੋਂ ਬਾਅਦ arvind kejriwal Hoshiarpur ਤੋਂ ਰਵਾਨਾ। ਧੰਮ ਧੱਜ ਸੈਂਟਰ ਦੇ ਵਿੱਚ ਕੀਤੀ ਵਿਪਾਸਨਾ। ਥੋੜੀ ਦੇਰ ਦੇ ਵਿੱਚ ਪਹੁੰਚਣਗੇ ਅੰਮ੍ਰਿਤਸਰ। ਜਥੇਦਾਰ ਗਿਆਨੀ ਗੜਗੱਜ ਦਾ ਵੱਡਾ ਬਿਆਨ, ਬੋਲੇ ਸਿੱਖਾਂ ਨੂੰ ਵੰਡਣ ਦੀ ਹੋ ਰਹੀ ਹੈ ਕੋਸ਼ਿਸ਼, ਗੁਰੂ ਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ ਪੰਥ ਵਿਰੋਧੀ ਤਾਕਤਾਂ। ਅੰਮ੍ਰਿਤਸਰ 'ਚ ਫਿਰ ਹੋਇਆ ਧਮਾਕਾ, ਦੇਰ ਰਾਤ ਮੰਦਰ ਦੇ ਨੇੜੇ ਹੋਇਆ ਜ਼ੋਰਦਾਰ ਬਲਾਸਟ, ਦੋ ਮੁਲਜ਼ਮ ਬੰਬ ਸੁੱਟ ਕੇ ਹੋਏ ਫਰਾਰ। ਪੁਲਿਸ ਕਮਿਸ਼ਨਰ ਬੋਲੇ ਪਾਕਿਸਤਾਨ ਦੀ ਸਾਜ਼ਿਸ਼ ਦਾ ਸ਼ੱਕ। ਅੰਮ੍ਰਿਤਸਰ ਬਲਾਸਟ ਤੇ ਸੀਐਮ ਭਗਵੰਤ ਮਾਨ ਦਾ ਬਿਆਨ, ਲਗਾਤਾਰ ਪੰਜਾਬ ਨੂੰ ਅਸਥਿਰ ਕਰਨ ਦੀਆਂ ਹੋ ਰਹੀਆਂ ਨੇ ਕੋਸ਼ਿਸ਼ਾਂ, ਗੈਰ ਸਮਾਜਿਕ ਤੱਤਾਂ ਤੇ ਪੁਲਿਸ ਤੁਰੰਤ ਕਰ ਰਹੀ ਹੈ ਕਾਰਵਾਈ। ਅੰਮ੍ਰਿਤਸਰ ਬਲਾਸਟ ਤੇ ਵਿਰੋਧੀਆਂ ਨੇ ਘੇਰੀ ਪੰਜਾਬ ਸਰਕਾਰ, ਅਕਾਲੀ ਦਲ ਨੇ ਨਿਆਂਇਕ ਜਾਂਚ ਦੀ ਕੀਤੀ ਮੰਗ। ਧਰਮਵੀਰ ਬਿੱਟੂ ਅਤੇ ਰਾਜਾ ਵੜਿੰਗ ਨੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਚੁੱਕੇ ਸਵਾਲ। ਹੁਸ਼ਿਆਰਪੁਰ 'ਚ ਸਰਪੰਚ ਦੀ ਗੱਡੀ ਤੇ ਫਾਇਰਿੰਗ, ਲੱਕੜ ਮਾਫੀਆ ਤੇ ਗੋਲੀ ਚਲਾਉਣ ਦੇ ਇਲਜ਼ਾਮ, ਵਾਲ-ਵਾਲ ਬਚਿਆ ਸਰਪੰਚ ਨਵਜਿੰਦਰ। ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਾਰੀ, ਕੋਟਕਪੂਰਾ ਦੇ ਵਿੱਚ ਨਸ਼ਾ ਤਸਕਰੀ ਦੇ ਨਾਲ ਜੁੜੇ ਪੰਜ ਪਰਿਵਾਰਾਂ ਦੀ ਪ੍ਰਾਪਰਟੀ ਤੇ ਕਾਰਵਾਈ, ਜੇਸੀਬੀ ਦੇ ਨਾਲ ਹਟਾਏ ਗਏ ਨਾਜਾਇਜ਼ ਕਬਜ਼ੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਅੰਮ੍ਰਿਤਸਰ ਪਹੁੰਚੇ ਨੇ arvind kejriwal। ਦਸ ਦਿਨਾਂ ਦੀ ਮੈਡੀਟੇਸ਼ਨ ਤੋਂ ਬਾਅਦ arvind kejriwal ਅੰਮ੍ਰਿਤਸਰ ਪਹੁੰਚ ਚੁੱਕੇ ਨੇ। ਦੋ ਦਿਨ ਅੰਮ੍ਰਿਤਸਰ ਦੇ ਵਿੱਚ arvind kejriwal ਰਹਿਣਗੇ। ਦਰਅਸਲ ਅੰਮ੍ਰਿਤਸਰ ਦੇ ਵਿੱਚ ਰਹਿਣ ਦਾ ਦੋ ਦਿਨ ਦਾ ਪ੍ਰੋਗਰਾਮ ਜੋ ਕਿ arvind kejriwal ਦਾ ਦੱਸਿਆ ਜਾ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਵਿਧਾਇਕਾਂ ਦੇ ਨਾਲ ਬੈਠਕਾਂ ਕੀਤੀਆਂ ਜਾਣਗੀਆਂ, ਪਰਸੋਂ ਲੁਧਿਆਣਾ ਜਾਣਗੇ arvind kejriwal। ਦਰਅਸਲ ਵਿਪਾਸਨਾ ਦੇ ਲਈ ਹੁਸ਼ਿਆਰਪੁਰ ਆਏ ਸਨ, ਦਸ ਦਿਨ ਉਹਨਾਂ ਦੀ ਮੈਡੀਟੇਸ਼ਨ ਸੀ। ਮੈਡੀਟੇਸ਼ਨ ਜਿਵੇਂ ਖਤਮ ਹੋਈ ਉਸ ਤੋਂ ਬਾਅਦ ਚ ਹੁਸ਼ਿਆਰਪੁਰ ਤੋਂ ਅੰਮ੍ਰਿਤਸਰ ਦੇ ਰਵਾਨਾ ਹੋਏ। ਤਾਂ ਹੁਣ ਤਾਜ਼ੀ ਜਾਣਕਾਰੀ ਜੋ ਸਾਹਮਣੇ ਆ ਰਹੀ ਹੈ ਕਿ arvind kejriwal ਅੰਮ੍ਰਿਤਸਰ ਪਹੁੰਚ ਚੁੱਕੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, arvind kejriwal ਅੰਮ੍ਰਿਤਸਰ ਪਹੁੰਚ ਚੁੱਕੇ ਨੇ, ਕੀ ਪੂਰਾ ਪ੍ਰੋਗਰਾਮ ਰਹਿਣ ਵਾਲਾ ਹੈ?
ਆ ਬਿਲਕੁਲ ਪਰਮਿੰਦਰ, arvind kejriwal ਦੇ ਵਿੱਚ ਸਨ ਤਾਂ ਅੱਜ ਉਹ ਅੰਮ੍ਰਿਤਸਰ ਪਹੁੰਚੇ ਨੇ ਔਰ ਦੋ ਦਿਨ ਜੋ ਹੈ ਅੰਮ੍ਰਿਤਸਰ ਹੀ ਉਹਨਾਂ ਦਾ ਰਹਿਣ ਦਾ ਪ੍ਰੋਗਰਾਮ ਹੈ ਔਰ ਸਤਾਰਾਂ ਤਰੀਕ ਨੂੰ ਉਹਨਾਂ ਨੇ ਜੋ ਹੈ ਲੁਧਿਆਣਾ ਦੇ ਵਿੱਚ ਪਹੁੰਚ ਕੇ ਇੱਕ ਜਿਹੜਾ ਸਮਾਗਮ ਹੈ ਉਸ ਦੇ ਵਿੱਚ ਸ਼ਿਰਕਤ ਕਰਨੀ ਹੈ। ਤਾਂ ਦੋ ਦਿਨ ਦਾ ਪੂਰਾ ਜਿਹੜੇ ਪ੍ਰੋਗਰਾਮ ਦੇ ਦੌਰਾਨ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਉਹ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਵੀ ਜਾ ਸਕਦੇ ਨੇ। ਹਾਲਾਂਕਿ ਕੋਈ ਅਫੀਸ਼ੀਅਲ ਕਿਸੇ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਹੈ ਉਹ ਨਹੀਂ ਸਾਂਝਾ ਕੀਤਾ ਗਿਆ। ਇਸ ਦੇ ਨਾਲ ਹੀ ਇਹ ਵੀ ਜਾਣਕਾਰੀ ਮਿਲੀ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਤੋਂ ਅੰਮ੍ਰਿਤਸਰ ਤੋਂ ਵਿਧਾਇਕ ਨੇ ਔਰ ਚੀਫ ਖਾਲਸਾ ਦੀਵਾਨ ਦੇ ਜਿਹੜੇ ਪ੍ਰਧਾਨ ਨੇ ਡਾਕਟਰ ਇੰਦਰਬੀਰ ਨਿੱਜਰ, ਤਾਂ ਉਹਨਾਂ ਦੇ ਘਰ ਰੁਕਣ ਦਾ ਪ੍ਰੋਗਰਾਮ ਦੱਸਿਆ ਜਾ ਰਿਹਾ ਹੈ, ਕਿਉਂਕਿ ਹੁਣ ਵੀ ਉਹਨਾਂ ਦੇ ਘਰ ਦੇ ਆਲੇ ਦੁਆਲੇ ਜਿਹੜੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ, ਸੁਰੱਖਿਆ ਘੇਰਾ ਜਿਹੜਾ ਉਹ ਤਿਆਰ ਕੀਤਾ ਗਿਆ। ਤਾਂ arvind kejriwal ਜੋ ਨੇ ਉਹ ਨਿੱਜਰ ਦੇ ਘਰ ਪਹੁੰਚ ਰਹੇ ਨੇ, ਇਸ ਦੇ ਪਿੱਛੇ ਕੀ ਖਾਸ ਵਜ੍ਹਾ ਹੈ ਜਾਂ ਕੋਈ ਨਿੱਜੀ ਕੋਈ ਸਮਾਗਮ ਹੈ ਉਹਨਾਂ ਦਾ, ਇਸ ਬਾਰੇ ਹਾਲੇ ਤੱਕ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਪਰ ਥੋੜੀ ਦੇਰ ਪਹਿਲਾਂ ਜੋ kejriwal ਨੇ ਉਹ ਡਾਕਟਰ ਇੰਦਰਬੀਰ ਨਿੱਜਰ ਦੇ ਘਰ ਪਹੁੰਚੇ ਨੇ, ਉਹਨਾਂ ਦਾ ਜਿਹੜਾ ਕਾਫਲਾ ਹੈ ਉਹ ਅੰਮ੍ਰਿਤਸਰ ਪਹੁੰਚ ਚੁੱਕਿਆ ਹੈ। ਤਾਂ ਹੁਣ ਦੋ ਦਿਨ ਦਾ ਜਿਹੜਾ ਪ੍ਰੋਗਰਾਮ ਦੇ ਦੌਰਾਨ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਉਹ ਅੰਮ੍ਰਿਤਸਰ ਦੇ ਜਿਹੜੇ ਵਿਧਾਇਕ ਨੇ ਉਹਨਾਂ ਦੇ ਨਾਲ ਕੋਈ ਮੀਟਿੰਗ ਵੀ ਕਰ ਸਕਦੇ ਨੇ। ਤਾਂ ਪਰਸੋਂ ਤੱਕ ਜੋ ਹੈ ਉਹ ਅੰਮ੍ਰਿਤਸਰ ਦੇ ਵਿੱਚ ਹੀ ਰਹਿਣਗੇ ਔਰ ਅੰਮ੍ਰਿਤਸਰ ਦੇ ਵਿੱਚ ਰਹਿ ਕੇ ਉਹਨਾਂ ਵੱਲੋਂ ਜੋ ਵੀ ਗਤੀਵਿਧੀਆਂ ਹੋਣਗੀਆਂ ਉਹ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਦੇ ਰਵਾਂਗੇ।
ਜੀ
ਜੀ ਪਰਮਿੰਦਰ।
ਰਾਜੀਵ, ਇੱਥੇ ਵੀ ਅਹਿਮ ਹੈ ਕਿ ਕੱਲ ਨੂੰ ਸਰਕਾਰ ਦੇ ਪੂਰੇ ਤਿੰਨ ਸਾਲ ਹੋਣ ਜਾ ਰਹੇ ਨੇ, ਕਿਉਂਕਿ ਮਾਰਚ ਸੋਲਾਂ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਹੀ ਭਗਵੰਤ ਮਾਨ ਦੇ ਮੁੱਖ ਮੰਤਰੀ ਵਜੋਂ ਹਲਫ ਲਿਆ ਗਿਆ ਸੀਗਾ ਤੇ ਕੱਲ ਤਿੰਨ ਸਾਲ ਪੂਰੇ ਹੋਣੇ ਨੇ। ਇਸ ਨੂੰ ਲੈ ਕੇ ਵੀ ਕੋਈ ਖਾਸ ਪ੍ਰੋਗਰਾਮ ਕੋਈ ਉਲੀਕਿਆ ਗਿਆ ਜਾਂ ਕੋਈ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਜਾ ਸਕਦੀ ਜੇ ਇਸ ਨੂੰ ਲੈ ਕੇ ਕੋਈ ਪ੍ਰੋਗਰਾਮ ਰੱਖਿਆ ਗਿਆ?
ਦੇਖੋ, ਪ੍ਰੋਗਰਾਮ ਫਿਲਹਾਲ ਕੋਈ ਵੀ ਜਿਸ ਤਰ੍ਹਾਂ ਮੈਂ ਪਹਿਲਾਂ ਜਾਣਕਾਰੀ ਦਿੱਤੀ, ਪਰ ਜਿਸ ਤਰ੍ਹਾਂ ਜਾਣਕਾਰੀ ਮਿਲ ਰਹੀ ਹੈ ਕਿ ਕੱਲ ਉਹ ਸਵੇਰੇ ਹਰਿਮੰਦਰ ਸਾਹਿਬ ਜਾਣਗੇ, ਤਾਂ ਇਹ ਹੋ ਸਕਦਾ ਕਿ ਜਿਹੜੇ ਪਾਰਟੀ ਦੇ ਤਿੰਨ ਸਾਲ ਮੁਕੰਮਲ ਹੋਣ ਤੇ ਉਹਨਾਂ ਵੱਲੋਂ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜਾਵੇ। ਹੋਰ ਜਿਹੜੇ ਇਤਿਹਾਸਕ ਮੰਦਿਰ ਜਾਂ ਹੋਰ ਇਤਿਹਾਸਕ ਜਿਹੜੇ ਸਥਾਨ ਨੇ ਉੱਥੇ ਵੀ kejriwal ਜਾ ਸਕਦੇ ਨੇ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਜਿਹੜਾ ਕਾਫਲਾ ਹੈ, ਕਿਉਂਕਿ ਪਹਿਲਾਂ ਇਹ ਜਾਣਕਾਰੀ ਮਿਲ ਰਹੀ ਸੀ ਕਿ ਉਹਨਾਂ ਨੇ ਅੰਮ੍ਰਿਤਸਰ ਦੇ ਸਰਕਟ ਹਾਊਸ ਦੇ ਵਿੱਚ ਪਹੁੰਚਣਾ ਹੈ, ਪਰ ਬਾਅਦ ਦੇ ਵਿੱਚ ਉਹਨਾਂ ਦੇ ਆਉਣ ਤੋਂ ਥੋੜੀ ਦੇਰ ਪਹਿਲਾਂ ਇਹ ਸਪਸ਼ਟ ਹੁੰਦਾ ਹੈ ਕਿ ਉਹ ਅੰਮ੍ਰਿਤਸਰ ਦੇ ਵਿੱਚ ਜਿਹੜੇ ਵਿਧਾਇਕ ਨੇ ਔਰ ਸਾਬਕਾ ਵਿਧਾਨ ਸਭਾ ਦੇ ਸਪੀਕਰ ਵੀ ਰਹਿ ਚੁੱਕੇ ਨੇ ਡਾਕਟਰ ਇੰਦਰਬੀਰ ਨਿੱਜਰ। ਤਾਂ ਡਾਕਟਰ ਇੰਦਰਬੀਰ ਨਿੱਜਰ ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਸ ਦੇ ਨਾਲ ਹੀ ਉਹ ਚੀਫ ਖਾਲਸਾ ਦੀਵਾਨ, ਜਿਹੜੀ ਕਿ ਸਿੱਖਾਂ ਦੀ ਇੱਕ ਵੱਡੀ ਜਥੇਬੰਦੀ ਹੈ, ਵੱਡਾ ਸੰਗਠਨ ਹੈ, ਉਸ ਦੇ ਉਹ ਪ੍ਰਧਾਨ ਵੀ ਨੇ। ਤਾਂ arvind kejriwal ਦਾ ਹੁਸ਼ਿਆਰਪੁਰ ਤੋਂ ਸਿੱਧਾ ਅੰਮ੍ਰਿਤਸਰ ਆ ਕੇ ਡਾਕਟਰ ਇੰਦਰਬੀਰ ਨਿੱਜਰ ਦੇ ਘਰ ਦੇ ਵਿੱਚ ਰੁਕਣਾ, ਇਹ ਹਾਲੇ ਇਹਦੇ ਬਾਰੇ ਕੀ ਖਾਸ ਵਜ੍ਹਾ ਇਹ ਤਾਂ ਥੋੜੇ ਦਿਨਾਂ ਦੇ ਵਿੱਚ ਜਾਂ ਥੋੜੀ ਦੇਰ ਦੇ ਵਿੱਚ ਸਪਸ਼ਟ ਹੋਏਗਾ। ਪਰ ਇਹ ਜ਼ਰੂਰ ਪੱਕਾ ਹੈ ਕਿ ਪੱਕੀ ਖਬਰ ਹੈ ਕਿ kejriwal ਦੋ ਦਿਨ ਅੰਮ੍ਰਿਤਸਰ ਦੇ ਵਿੱਚ ਹੀ ਰਹਿਣਗੇ। ਔਰ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਆਮ ਆਦਮੀ ਪਾਰਟੀ ਦੇ ਜਿਹੜਾ ਕਾਰਜਕਾਲ ਹੈ ਉਸ ਦੇ ਤਿੰਨ ਸਾਲ ਕੱਲ ਪੂਰੇ ਹੋਣ ਜਾ ਰਹੇ ਨੇ, ਤਾਂ ਹੋ ਸਕਦਾ ਕਿ ਇਸੇ ਕਰਕੇ ਹੀ ਅੰਮ੍ਰਿਤਸਰ ਆ ਕੇ ਉਹਨਾਂ ਵੱਲੋਂ ਕੱਲ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦਾ ਜਿਹੜਾ ਪ੍ਰੋਗਰਾਮ ਹੈ ਉਹ ਉਲੀਕਿਆ ਗਿਆ ਹੋਵੇ, ਕਿਉਂਕਿ ਇੰਦਰਬੀਰ ਨਿੱਜਰ ਸਿੱਧੇ ਤੌਰ ਤੇ ਸਿੱਖਾਂ ਦੀ ਇੱਕ ਵੱਡੀ ਜਥੇਬੰਦੀ ਦੇ ਨਾਲ ਵੀ ਸੰਬੰਧ ਰੱਖਦੇ ਨੇ। ਤਾਂ ਹੋ ਸਕਦਾ ਕਿ ਇੱਕ ਦੋ ਦਿਨਾਂ ਦੇ ਵਿੱਚ ਕੋਈ ਐਸਾ ਸਮਾਗਮ ਉਲੀਕਿਆ ਜਾਵੇ ਜਿਸ ਦੀ ਜਾਣਕਾਰੀ ਥੋੜੀ ਦੇਰ ਦੇ ਵਿੱਚ ਮੀਡੀਆ ਤੱਕ ਜਿਹੜੀ ਹੈ ਪਾਰਟੀ ਵੱਲੋਂ ਸਾਂਝੀ ਕੀਤੀ ਜਾ ਸਕਦੀ ਹੈ।
ਰਾਜੀਵ, ਅਸੀਂ ਇਹ ਤਸਵੀਰਾਂ ਵੀ ਲਗਾਤਾਰ ਵਿਖਾ ਰਹੇ ਹਾਂ ਜਦੋਂ ਇਹ arvind kejriwal ਦਾ ਕਾਫਲਾ ਅੰਮ੍ਰਿਤਸਰ ਪਹੁੰਚੇ, ਜਿਵੇਂ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਵਿਧਾਇਕ ਇੰਦਰਬੀਰ ਸਿੰਘ ਨਿੱਜਰ ਦੇ ਘਰ ਪਹੁੰਚੇ ਨੇ। ਹੋਰ ਇਸ ਨਾਲ ਜੁੜੀ ਕੋਈ ਜਾਣਕਾਰੀ ਕੀ ਅੰਮ੍ਰਿਤਸਰ ਲੋਕਲ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਜਾਂ ਮੰਤਰੀ ਨੇ, ਹੋਰ ਕੀ ਆਗੂ ਵੀ ਇਸ ਦੌਰਾਨ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹੈ, ਜਾਂ ਕੀ ਮੁੱਖ ਮੰਤਰੀ ਮਾਨ ਦੇ ਵੀ ਪਹੁੰਚਣ ਦਾ ਕੋਈ ਅਜਿਹਾ ਪ੍ਰੋਗਰਾਮ ਹੈ?
ਬਿਲਕੁਲ ਜਾਣਕਾਰੀ ਮਿਲ ਰਹੀ ਹੈ ਕਿ ਕੱਲ ਜੋ ਜਾਂ ਅੱਜ ਸ਼ਾਮ ਤੱਕ ਜਿਹੜੇ ਮੁੱਖ ਮੰਤਰੀ ਨੇ ਉਹ ਵੀ ਅੰਮ੍ਰਿਤਸਰ ਪਹੁੰਚ ਰਹੇ ਨੇ, ਕਿਉਂਕਿ ਇਹ ਦੋਵੇਂ ਆਗੂ ਜਿਹੜੇ ਨੇ ਹੋ ਸਕਦਾ ਕਿ ਕੱਲ ਜਿਸ ਤਰ੍ਹਾਂ ਪਾਰਟੀ ਦੇ ਤਿੰਨ ਸਾਲ ਦਾ ਜ਼ਿਕਰ ਹੋ ਰਿਹਾ ਹੈ ਤਾਂ ਮੁੱਖ ਮੰਤਰੀ ਵੀ ਨੇ ਭਗਵੰਤ ਮਾਨ ਪੰਜਾਬ ਦੇ ਔਰ arvind kejriwal ਜੋ ਨੇ ਉਹ ਦਿੱਲੀ ਦੇ ਭਾਵੇਂ ਸਾਬਕਾ ਮੁੱਖ ਮੰਤਰੀ ਨੇ ਪਰ ਨਾਲ ਦੀ ਨਾਲ ਪਾਰਟੀ ਦੇ ਸੁਪਰੀਮੋ ਵੀ ਨੇ। ਤਾਂ ਪੰਜਾਬ ਦੀ ਜਿਹੜੀ ਸਰਕਾਰ ਦੇ ਜੇਕਰ ਕਾਰਜਕਾਲ ਪੂਰੇ ਤਿੰਨ ਸਾਲ ਦੇ ਹੋ ਰਹੇ ਨੇ, ਉਹਦੇ ਲਈ ਜੇਕਰ ਕੋਈ ਸ਼ੁਕਰਾਨਾ ਕਰਦਾ ਤਾਂ ਲਾਜ਼ਮੀ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਉਹਨਾਂ ਦੇ ਨਾਲ ਜੋ ਹੈ ਉਹ ਮੌਜੂਦ ਰਹਿਣਗੇ। ਪਰ ਡਾਕਟਰ ਇੰਦਰਬੀਰ ਨਿੱਜਰ ਦੇ ਘਰ ਹੀ ਸਿੱਧਾ ਕਾਫਲੇ ਦਾ ਆਉਣਾ, ਇਸ ਦੇ ਪਿੱਛੇ ਕੀ ਖਾਸ ਵਜ੍ਹਾ, ਇਸ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਕਿਸੇ ਵੱਲੋਂ ਵੀ ਸਾਂਝੀ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਡਾਕਟਰ ਨਿੱਜਰ ਵੱਲੋਂ ਵੀ ਮੀਡੀਆ ਨੂੰ ਇਸ ਦੀ ਕੋਈ ਜਾਣਕਾਰੀ ਜਿਹੜੀ ਹੈ ਪਹਿਲਾਂ ਨਹੀਂ ਦਿੱਤੀ ਗਈ ਸੀ। ਤਾਂ ਕਾਫਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਜਿਹੜੇ ਪੁਲਿਸ ਕਮਿਸ਼ਨਰ ਹੈ ਉਹਨਾਂ ਦੀ ਗੱਡੀ ਨਾਲ ਨਜ਼ਰ ਆ ਰਹੀ ਹੈ, ਡਿਪਟੀ ਕਮਿਸ਼ਨਰ ਦੀ ਜਿਹੜੀ ਗੱਡੀ ਹੈ ਉਹ ਨਾਲ ਨਜ਼ਰ ਆ ਰਹੀ ਹੈ।
ਜੀ
ਤਾਂ ਥੋੜੀ ਦੇਰ ਦੇ ਵਿੱਚ ਸਪਸ਼ਟ ਹੋਣ ਦੀ ਉਮੀਦ ਹੈ ਕਿ ਦੋ ਦਿਨ ਦੇ ਪੂਰਾ ਕੀ ਜਿਹੜਾ ਪ੍ਰੋਗਰਾਮ ਹੈ ਉਹ arvind kejriwal ਦਾ ਰਹਿਣ ਵਾਲਾ ਹੈ। ਜੀ
ਆ ਬਿਲਕੁਲ ਰਾਜੀਵ, ਇਹ ਜਾਣਕਾਰੀ, ਇਹ ਪੁਆਇੰਟ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਵਿਧਾਇਕ ਇੰਦਰਬੀਰ ਸਿੰਘ ਨਿੱਜਰ ਦੇ ਘਰ arvind kejriwal ਪਹੁੰਚੇ। ਹਾਲਾਂਕਿ ਪਹਿਲਾਂ ਇਸ ਤੋਂ ਪਹਿਲਾਂ ਜਦੋਂ ਵੀ arvind kejriwal amritsar ਪਹੁੰਚਦੇ ਨੇ ਜਾਂ ਕਿਸੇ ਹੋਰ ਵੱਡੇ ਸ਼ਹਿਰ ਦੇ ਵਿੱਚ ਪਹੁੰਚਦੇ ਨੇ ਤਾਂ ਸਰਕਟ ਹਾਊਸ ਦੇ ਵਿੱਚ ਉਹਨਾਂ ਦਾ ਠਹਿਰਾਅ ਹੁੰਦਾ ਹੈ, ਉੱਥੇ ਇਸ ਤਰੀਕੇ ਦੀਆਂ ਬੈਠਕਾਂ ਵੀ ਕੀਤੀਆਂ ਜਾਂਦੀਆਂ ਨੇ। ਪਰ ਇਸ ਨੂੰ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਕਿਹਾ ਜਾ ਸਕਦਾ ਹੈ ਜੇਕਰ ਵਿਧਾਇਕ ਇੰਦਰਬੀਰ ਸਿੰਘ ਨਿੱਜਰ ਦੇ ਉਹ ਘਰ ਪਹੁੰਚੇ ਨੇ ਤਾਂ।
ਆ ਬਿਲਕੁਲ ਪਰਵਿੰਦਰ, ਇਹੀ ਇੱਕ ਵੱਡੀ ਜਾਣਕਾਰੀ ਔਰ ਵੱਡਾ ਅਪਡੇਟ ਹੈ arvind kejriwal ਦੀ ਫੇਰੀ ਨੂੰ ਲੈ ਕੇ, ਕਿਉਂਕਿ ਸਵੇਰ ਤੱਕ ਜੋ ਜਾਣਕਾਰੀ ਸੀ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਸਰਕਟ ਹਾਊਸ ਹੈ, ਹਾਲਾਂਕਿ ਹੁਣ ਉੱਥੇ ਇੱਕ ਹੋਟਲ ਜਿਹੜਾ ਹੈ ਉਹ ਬਣ ਚੁੱਕਿਆ ਹੈ, ਤਾਂ ਉੱਥੇ ਵੀ ਫੋਰਸ ਜਿਹੜੀ ਉਹ ਤੈਨਾਤ ਕੀਤੀ ਗਈ ਸੀ ਔਰ ਮੀਡੀਆ ਤੱਕ ਵੀ ਇਹੀ ਜਾਣਕਾਰੀ ਪਹੁੰਚੀ ਸੀ ਕਿ ਉਹਨਾਂ ਦਾ ਕਾਫਲਾ ਜਿਹੜਾ ਉਹ ਸਿੱਧਾ ਸਰਕਟ ਹਾਊਸ ਦੇ ਵਿੱਚ ਜਿਹੜਾ ਹੋਟਲ ਬਣਿਆ ਉੱਥੇ ਪਹੁੰਚੇਗਾ। ਪਰ ਉਹਨਾਂ ਦੇ ਆਉਣ ਤੋਂ ਥੋੜੀ ਦੇਰ ਪਹਿਲਾਂ ਇਹ ਚੀਜ਼ ਸਪਸ਼ਟ ਹੁੰਦੀ ਹੈ ਕਿ ਸਰਕਟ ਹਾਊਸ ਦੀ ਬਜਾਏ ਉਹ ਡਾਕਟਰ ਇੰਦਰਬੀਰ ਨਿੱਜਰ ਦੇ ਘਰ ਪਹੁੰਚ ਰਹੇ ਨੇ ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਦੋ ਦਿਨ ਉਹ ਉਹਨਾਂ ਦੇ ਘਰ ਦੇ ਵਿੱਚ ਹੀ ਰਹਿਣਗੇ।
ਜੀ
ਇਸ ਦੇ ਪਿੱਛੇ ਕੀ ਖਾਸ ਵਜ੍ਹਾ, ਇਹ ਤਾਂ ਹੁਣ ਪਾਰਟੀ ਦਾ ਕੋਈ ਬੁਲਾਰਾ ਜਾਂ ਖੁਦ ਹੋ ਸਕਦਾ ਕਿ kejriwal ਜਾਂ ਡਾਕਟਰ ਇੰਦਰਬੀਰ ਨਿੱਜਰ ਇਸ ਬਾਰੇ ਕੁਝ ਸਪਸ਼ਟ ਕਰਨ, ਪਰ ਹੁਣ ਤੱਕ ਦੀ ਜਾਣਕਾਰੀ ਇਹੀ ਹੈ ਕਿ kejriwal amritsar ਪਹੁੰਚ ਚੁੱਕੇ ਨੇ ਔਰ ਦੋ ਦਿਨ ਉਹ ਅੰਮ੍ਰਿਤਸਰ ਦੇ ਵਿੱਚ ਹੀ ਰਹਿਣਗੇ ਔਰ ਕੱਲ ਸਵੇਰੇ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਵੀ ਉਹ ਜਾ ਸਕਦੇ ਨੇ। ਜੀ ਪਰਮਿੰਦਰ।
ਆ ਠੀਕ ਹੈ ਜੀ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਅੰਮ੍ਰਿਤਸਰ ਪਹੁੰਚ ਚੁੱਕੇ ਨੇ arvind kejriwal, ਦਸ ਦਿਨਾਂ ਦੀ ਮੈਡੀਟੇਸ਼ਨ ਤੋਂ ਬਾਅਦ ਦਰਅਸਲ ਅੰਮ੍ਰਿਤਸਰ ਪਹੁੰਚੇ ਨੇ। ਦੋ ਦਿਨ ਅੰਮ੍ਰਿਤਸਰ ਦੇ ਵਿੱਚ arvind kejriwal ਰਹਿਣਗੇ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ arvind kejriwal amritsar ਦੱਖਣੀ ਤੋਂ ਵਿਧਾਇਕ ਇੰਦਰਬੀਰ ਸਿੰਘ ਨਿੱਜਰ ਦੇ ਘਰ ਪਹੁੰਚੇ ਨੇ। ਦੋ ਦਿਨਾਂ ਤੱਕ ਉਹਨਾਂ ਦੇ ਘਰ ਦੇ ਵਿੱਚ ਰਹਿਣ ਦਾ ਜੋ ਕਿ ਉਹਨਾਂ ਦਾ ਪ੍ਰੋਗਰਾਮ ਦੱਸਿਆ ਜਾ ਰਿਹਾ ਹੈ।
ਰੁਖ਼ ਕਰਾਂਗੇ ਅਗਲੀ ਵੱਡੀ ਖਬਰ ਦਾ। ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਮੌਕੇ ਜਥੇਦਾਰ ਗਿਆਨੀ ਗੜਗੱਜ ਦੇ ਵੱਲੋਂ ਸਿੱਖ ਸੰਗਤਾਂ ਨੂੰ ਜੋ ਕਿ ਸੰਬੋਧਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਖਿਲਾਫ ਡੂੰਘੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਸਿੱਖ ਵਿਰੋਧੀ ਡੇਰੇ ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ, ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕੀਤੀ ਜਾ ਰਹੀ ਹੈ। ਜਥੇਦਾਰ ਗਿਆਨੀ ਗੜਗੱਜ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਸੇਫ ਜ਼ੋਨ ਤੇ ਅਟੈਕ ਹੋ ਰਹੇ ਨੇ, ਪੰਥ ਵਿਰੋਧੀ ਤਾਕਤਾਂ ਗੁਰੂ ਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ। ਇਹ ਵੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਥ ਵਿਰੋਧੀਆਂ ਨੂੰ ਗੁਰਦੁਆਰਿਆਂ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ। ਇਸ ਦੌਰਾਨ ਜਥੇਦਾਰ ਨੇ ਧਰਮ ਪਰਿਵਰਤਨ ਦਾ ਵੀ ਮੁੱਦਾ ਚੁੱਕਿਆ ਤੇ ਕਿਹਾ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਧਰਮ ਪਰਿਵਰਤਨ ਹੋ ਰਿਹਾ ਹੈ। ਸਿੱਖੀ ਦੇ ਗੜ੍ਹ ਮਾਝੇ ਦੇ ਵਿੱਚ ਇਸ ਦਾ ਸਭ ਤੋਂ ਜ਼ਿਆਦਾ ਅਸਰ ਦੇਖਣ ਨੂੰ ਮਿਲ ਰਿਹਾ। ਤਾਂ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ, ਇਹ ਵੀ ਜਾਣਕਾਰੀ ਦਿੱਤੀ ਕਿ ਵਿਸਾਖੀ ਵਾਲੇ ਦਿਨ ਤੋਂ ਜਿਹੜੀ ਕਿ ਧਰਮ ਪਰਿਵਰਤਨ ਧਰਮ ਪ੍ਰਚਾਰ ਦੀ ਜੋ ਕਿ ਸ਼ੁਰੂਆਤ ਕੀਤੀ ਜਾਵੇਗੀ, ਵੱਖ-ਵੱਖ ਜਗ੍ਹਾਵਾਂ ਤੇ ਪਿੰਡਾਂ-ਪਿੰਡਾਂ ਦੇ ਵਿੱਚ ਜਾ ਕੇ ਧਰਮ ਦਾ ਪ੍ਰਚਾਰ ਕੀਤਾ ਜਾਵੇਗਾ। ਪਰ ਜਿਸ ਤਰੀਕੇ ਦੇ ਨਾਲ ਧਰਮ ਪਰਿਵਰਤਨ ਦਾ ਵਰਤਾਰਾ ਚੱਲ ਰਿਹਾ ਤਾਂ ਉਸ ਨੂੰ ਲੈ ਕੇ ਵੀ ਉਹਨਾਂ ਨੇ ਚਿੰਤਾ ਜਤਾਈ ਹੈ। ਉਹਨਾਂ ਨੇ ਕਿਹਾ ਕਿ ਇਹ ਆਪਣੇ ਆਪ ਦੇ ਵਿੱਚ ਚਿੰਤਾਜਨਕ ਹੈ ਕਿ ਖਾਸ ਤੌਰ ਤੇ ਮਾਝਾ ਖੇਤਰ ਦੇ ਵਿੱਚ ਜਿਸ ਤਰੀਕੇ ਨਾਲ ਧਰਮ ਪਰਿਵਰਤਨ ਹੋ ਰਿਹਾ ਹੈ। ਤਾਂ ਉੱਥੇ ਹੀ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਖਿਲਾਫ ਡੂੰਘੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਸਿੱਖ ਵਿਰੋਧੀ ਡੇਰੇ ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ, ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕੀਤੀ ਜਾ ਰਹੀ ਹੈ, ਸਾਡੇ ਸੇਫ ਜ਼ੋਨ ਤੇ ਅਟੈਕ ਹੋ ਰਹੇ ਨੇ, ਪੰਥ ਵਿਰੋਧੀ ਤਾਕਤਾਂ ਗੁਰੂ ਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ। ਉਹਨਾਂ ਨੇ ਕਿਹਾ ਕਿ ਪੰਥ ਵਿਰੋਧੀਆਂ ਨੂੰ ਗੁਰਦੁਆਰਿਆਂ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ। ਦਰਅਸਲ ਹੋਲੇ ਮਹੱਲੇ ਮੌਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਉਹਨਾਂ ਦੇ ਵੱਲੋਂ ਸਿੱਖ ਸੰਗਤਾਂ ਦੇ ਨਾਮ ਸੰਦੇਸ਼ ਜਾਰੀ ਕੀਤਾ ਗਿਆ। ਸਿੱਖ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਖਿਲਾਫ ਡੂੰਘੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਸਿੱਖ ਵਿਰੋਧੀ ਡੇਰੇ ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ। ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ।
ਜਿਹੜੀ ਬੋਲੀ ਸਾਡੀ ਪਛਾਣ ਹੈ, ਜਿਹੜੀ ਬੋਲੀ ਸਾਨੂੰ ਸਾਡੇ ਗੁਰੂਆਂ ਨੇ ਦਿੱਤੀ, ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਕੀਦ ਕਰਦਾ ਕਿ ਜਿਹੜੀ ਸਰਕਾਰ ਨੇ ਸਿੱਖਿਆ ਨੀਤੀ ਬਣਾਈ ਹੈ, ਉਹਦੇ ਸੰਬੰਧੀ ਅਕੈਡਮਿਕ ਸੱਜਣਾ ਦੀ ਇੱਕ ਬੈਠਕ ਬੁਲਾਓ ਤੇ ਸਿੱਖਿਆ ਨੀਤੀ ਤੇ ਚਰਚਾ ਕਰੋ। ਇਹ ਸਿੱਖਿਆ ਨੀਤੀ ਸਾਡੇ ਪੰਜਾਬ, ਸਾਡੇ ਪੰਥ ਇਹਦੇ ਹੱਕ ਵਿੱਚ ਹੈ ਕਿ ਨਹੀਂ ਹੈ। ਅਸੀਂ ਆਪਣੀ ਬੋਲੀ ਨੂੰ ਨਹੀਂ ਛੱਡ ਸਕਦੇ ਹਾਂ। ਸਾਡੇ ਰੋਮ ਰੋਮ ਦੇ ਵਿੱਚ ਸਾਡੀ ਮਾਂ ਦੀ ਬੋਲੀ ਹੈ ਔਰ ਗੁਰੂਆਂ ਨੇ ਗੁਰਮੁਖੀ ਦੇ ਵਿੱਚ ਬਾਣੀ ਲਿਖੀ ਹੈ। ਨਾਲ ਹੀ ਮੈਂ ਬੇਨਤੀ ਕਰਾਂ ਕਿ ਗੁਰਮੁਖੀ ਦੇ ਨਾਲ ਜੁੜਦਿਆਂ ਹੋਇਆਂ ਗੱਗਾ ਗੁਰੂ ਘਰ, ਗੱਗਾ ਗੱਤਕਾ, ਗੱਗਾ ਗੁਰਬਾਣੀ, ਇਹਨਾਂ ਗੱਗਿਆਂ ਦੇ ਨਾਲ ਜੁੜੀਏ। ਜੇ ਗੱਗਿਆਂ ਦੇ ਨਾਲ ਜੁੜ ਗਏ ਤੇ ਸਾਨੂੰ ਕੋਈ ਤਾਕਤ ਕਿਸੇ ਪਾਸੇ ਤੋੜ ਨਹੀਂ ਸਕਦੀ ਹੈ। ਕਿਉਂ? ਜਿਹੜੇ ਸਿੱਖ ਵਿਰੋਧੀ ਡੇਰੇ ਨੇ ਨਾ, ਇਹ ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ। ਮੈਂ ਸਿੱਖ ਵਿਰੋਧੀ ਸ਼ਬਦ ਵਰਤ ਰਿਹਾ। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ, ਉਹ ਸਾਡੇ ਭਰਾ ਨੇ, ਉਹ ਸਾਡੀ ਕੌਮ ਦਾ ਹਿੱਸਾ ਨੇ।
ਬਹੁਤ ਵੱਡਾ ਇੱਕ ਖਲਾਅ ਹੈ। ਅੱਜ ਇਸੇ ਖਲਾਅ ਕਾਰਨ ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕੀਤੀ ਜਾ ਰਹੀ ਹੈ, ਸਿੱਖਾਂ ਦੇ ਵਿੱਚ ਆਪਸੀ ਲੜਾਈ ਪੈਦਾ ਕੀਤੀ ਜਾ ਰਹੀ ਹੈ। ਇਸ ਲੜਾਈ ਦਾ ਲਾਭ ਕੀ ਹੋਇਆ? ਆਓ ਦੱਖਣ ਭਾਰਤ ਤੋਂ ਗੱਲ ਸ਼ੁਰੂ ਹੋਈ ਸਾਡੇ ਗੁਰਦੁਆਰਿਆਂ ਦੇ ਵਿੱਚ ਸਰਕਾਰੀ ਦਖਲ ਦੀ, ਉੱਥੋਂ ਗੱਲ ਸ਼ੁਰੂ ਹੁੰਦੀ ਹੁੰਦੀ ਅੱਜ ਪੰਜਾਬ ਦੇ ਬਾਰਡਰ ਤੇ ਖੜ ਗਈ ਹੈ। ਪੰਥ ਵਿਰੋਧੀ ਤਾਕਤਾਂ ਇਹ ਸਾਡੇ ਪਵਿੱਤਰ ਗੁਰਦੁਆਰਿਆਂ ਗੁਰਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ। ਸਾਡੇ ਜਿਹੜੇ ਬੰਦੀ ਸਿੰਘ ਨੇ, ਜਿਹੜੇ ਇੰਨੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਦੋ ਹਜ਼ਾਰ ਉੱਨੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਤੇ ਸਰਕਾਰ ਸਾਡੇ ਨਾਲ ਵਾਅਦਾ ਕਰਦੀ ਹੈ ਕਿ ਬੰਦੀ ਸਿੰਘਾਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਜੀ ਰਾਜੋਆਣਾ ਜਿੰਦਾ ਸ਼ਹੀਦ, ਇਹਨਾਂ ਦੀ ਰਿਹਾਈ ਜਾਂ ਰਾਜੋਆਣਾ ਸਾਹਿਬ ਦੀ ਤੇ ਆਪਾਂ ਜਾਣਦੇ ਹਾਂ ਕਿ ਫਾਂਸੀ ਤੋਂ ਉਮਰ ਕੈਦ ਦਾ ਫੈਸਲਾ ਲਟਕਿਆ ਹੋਇਆ ਹੈ, ਪਰ ਆਪਾਂ ਵੇਖੀਏ ਆਹ ਬਲਾਤਕਾਰੀ ਰੋਜ਼ ਬਾਹਰ ਆਉਂਦੇ ਨੇ, ਇਹਨਾਂ ਨੂੰ ਐ ਜਿਵੇਂ ਪਿਕਨਿਕ ਮਨਾਉਣੀ ਹੈ, ਪਰ ਸਾਡੇ ਜਿਹੜੇ ਬੰਦੀ ਸਿੰਘ ਨੇ ਇਹਨਾਂ ਦੀ ਰਿਹਾਈ ਕੋਈ ਨਹੀਂ ਕਰਦਾ। ਐਸਜੀਪੀਸੀ ਯਤਨ ਕਰਦੀ ਹੈ, ਪਰ ਜਿਹੜੇ ਉਧਰ ਰਲੇ ਹੋਏ ਨੇ ਉਹ ਤਾਰੋ ਪਿੰਡਾ ਕਰ ਦਿੰਦੇ ਨੇ ਇਹਨਾਂ ਦੇ ਯਤਨਾਂ ਨੂੰ।
ਤਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਖਿਲਾਫ ਡੂੰਘੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਸਿੱਖ ਵਿਰੋਧੀ ਡੇਰੇ ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ, ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕੀਤੀ ਜਾ ਰਹੀ ਹੈ, ਸਾਡੇ ਸੇਫ ਜ਼ੋਨ ਤੇ ਅਟੈਕ ਹੋ ਰਹੇ ਨੇ। ਉੱਥੇ ਹੀ ਸਿੱਖ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਗਿਆਨੀ ਕੁਲਦੀਪ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਕਿਹਾ ਗਿਆ ਕਿ ਪੰਥ ਵਿਰੋਧੀ ਤਾਕਤਾਂ ਗੁਰੂ ਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ, ਪਰ ਪੰਥ ਵਿਰੋਧੀਆਂ ਨੂੰ ਗੁਰਦੁਆਰਿਆਂ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ। ਇਸ ਦੌਰਾਨ ਜਥੇਦਾਰ ਨੇ ਧਰਮ ਪਰਿਵਰਤਨ ਦਾ ਵੀ ਮੁੱਦਾ ਚੁੱਕਿਆ ਤੇ ਕਿਹਾ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਧਰਮ ਪਰਿਵਰਤਨ ਹੋ ਰਿਹਾ, ਸਿੱਖੀ ਦੇ ਗੜ੍ਹ ਮਾਝੇ 'ਚ ਇਸ ਦਾ ਸਭ ਤੋਂ ਜ਼ਿਆਦਾ ਅਸਰ ਵੇਖਣ ਨੂੰ ਮਿਲ ਰਿਹਾ। ਤਾਂ ਸ੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਧਰਤੀ ਤੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜੋ ਕਿ ਸਿੱਖ ਸੰਗਤਾਂ ਨੂੰ ਸੰਬੋਧਨ ਕੀਤਾ ਗਿਆ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਪੰਜਾਬ ਦੇ ਖਿਲਾਫ ਡੂੰਘੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ, ਸਿੱਖ ਵਿਰੋਧੀ ਡੇਰੇ ਸਿੱਖਾਂ ਨੂੰ ਵੰਡਣਾ ਚਾਹੁੰਦੇ ਨੇ, ਸਿੱਖਾਂ ਦੇ ਵਿੱਚ ਖਾਨਾ ਜੰਗੀ ਪੈਦਾ ਕੀਤੀ ਜਾ ਰਹੀ ਹੈ, ਸਾਡੇ ਸੇਫ ਜ਼ੋਨ ਤੇ ਅਟੈਕ ਹੋ ਰਹੇ ਨੇ। ਉੱਥੇ ਜਥੇਦਾਰ ਨੇ ਕਿਹਾ ਕਿ ਪੰਥ ਵਿਰੋਧੀ ਤਾਕਤਾਂ ਗੁਰੂ ਧਾਮਾਂ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ, ਪੰਥ ਵਿਰੋਧੀਆਂ ਨੂੰ ਗੁਰਦੁਆਰਿਆਂ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ।
ਸਮੇਂ ਤੇ ਇਸ ਨਿਆਰੇ ਪੰਥ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋਈਆਂ। ਅੱਜ ਪੰਜਾਬ ਦੇ ਅੰਦਰ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ। ਅੱਜ ਮੇਰੀਆਂ ਮਾਵਾਂ, ਅੱਜ ਮੇਰੀਆਂ ਭੈਣਾਂ ਆਪਣੇ ਜਵਾਨ ਪੁੱਤਾਂ, ਆਪਣੇ ਜਵਾਨ ਵੀਰਾਂ ਦੀਆਂ ਲਾਸ਼ਾਂ ਨੂੰ ਨਸ਼ਿਆਂ ਕਰਕੇ ਮੜੀਆਂ ਵੱਲ ਲਿਜਾ ਰਹੀਆਂ ਨੇ। ਮੈਂ ਬੇਨਤੀ ਕਰਾਂ ਗੁਰਮੁਖੋ, ਸਾਨੂੰ ਸਾਡੇ ਗੁਰੂ ਨੇ ਆਖਿਆ ਸੀ ਕਿ ਅਸੀਂ ਜਿਹੜਾ ਨਸ਼ਾ ਹੈ ਉਹ ਨਾਮ ਦਾ ਰੱਖਣਾ ਹੈ, ਉਹ ਬਾਣੀ ਦਾ ਰੱਖਣਾ ਹੈ, ਅਸੀਂ ਕੋਈ ਨਸ਼ਾ ਨਹੀਂ ਕਰਨਾ ਹੈ। ਪਰ ਜਦੋਂ ਅਸੀਂ ਇਤਿਹਾਸ ਨੂੰ ਭੁੱਲੇ, ਜਿਹੜੇ ਸਿੱਖ ਬੰਦ ਬੰਦ ਕਟਵਾ ਗਏ, ਖੋਪਰੀਆਂ ਲੁਹਾ ਗਏ, ਚਰਖੜੀਆਂ ਤੇ ਚੜ ਗਏ, ਪਰ ਉਹਨਾਂ ਨੇ ਧਰਮ ਨਹੀਂ ਛੱਡਿਆ। ਅੱਜ ਇਸੇ ਪੰਜਾਬ ਦੀ ਧਰਤੀ ਤੇ ਵੱਡੇ ਪੱਧਰ ਤੇ ਸਾਡਾ ਧਰਮ ਪਰਿਵਰਤਨ ਹੋ ਰਿਹਾ ਹੈ। ਔਰ ਅਫਸੋਸ ਵਾਲੀ ਗੱਲ, ਜਿਹੜਾ ਮਾਝਾ ਸਿੱਖੀ ਦਾ ਗੜ੍ਹ ਹੈ, ਉੱਥੇ ਵੀ ਹੋ ਰਿਹਾ ਹੈ।
ਉੱਥੇ ਜਥੇਦਾਰ ਤੋਂ ਬਾਅਦ ਹੁਣ ਭਾਜਪਾ ਨੇ ਵੀ ਧਰਮ ਪਰਿਵਰਤਨ ਦਾ ਮੁੱਦਾ ਚੁੱਕਿਆ। ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੇ ਖਿਲਾਫ ਕਾਨੂੰਨ ਬਣੇ। ਬੀਜੇਪੀ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਜੋ ਧਰਮ ਪਰਿਵਰਤਨ ਹੋ ਰਿਹਾ ਉਸ ਦੇ ਖਿਲਾਫ ਕਾਨੂੰਨ ਬਣੇ, ਧਰਮ ਪਰਿਵਰਤਨ ਕਰਵਾਉਣ ਵਾਲਿਆਂ ਨੂੰ ਜੇਲ੍ਹ ਭੇਜੋ। ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਧਰਮ ਪਰਿਵਰਤਨ ਹੋ ਰਿਹਾ, ਬੀਜੇਪੀ ਦਾ ਇਹ ਵੱਡਾ ਬਿਆਨ ਸਾਹਮਣੇ ਹੈ। ਤਾਂ ਉੱਥੇ ਹੀ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੇ ਖਿਲਾਫ ਕਾਨੂੰਨ ਲਿਆਉਣ ਦੀ ਵੀ ਬੀਜੇਪੀ ਨੇ ਮੰਗ ਰੱਖ ਦਿੱਤੀ ਹੈ। ਬੀਜੇਪੀ ਦਾ ਕਹਿਣਾ ਹੈ ਕਿ ਧਰਮ ਪਰਿਵਰਤਨ ਕਰਵਾਉਣ ਵਾਲਿਆਂ ਨੂੰ ਜੇਲ੍ਹ ਭੇਜਿਆ ਜਾਵੇ।
ਸਿੱਖ ਇੱਥੇ ਮਿਨੋਰਟੀ 'ਚ ਰਹਿ ਜਾਣੇ ਆ। ਸਾਢੇ ਤਿੰਨ ਲੱਖ ਕ੍ਰਿਸਚੀਅਨ ਹਰ ਸਾਲ ਬਣ ਰਹੇ ਆ ਔਰ ਸਾਲਾਂ ਤੋਂ ਲਗਾਤਾਰ ਬਣ ਰਹੇ ਆ। ਤੁਹਾਨੂੰ ਉਦੋਂ ਨਹੀਂ ਪਤਾ ਲੱਗਿਆ ਧਰਮ ਪ੍ਰਚਾਰ ਕਿਹਨੇ ਕਰਨਾ? ਤੁਹਾਨੂੰ ਇਹ ਪਤਾ? ਇੱਥੇ ਚਲੇ ਜਾਓ C S C I S country 'ਚ, ਉੱਥੇ ਲੋਕ ਉੱਥੋਂ ਦੀ ਭਾਸ਼ਾ ਦੇ ਨਾਲ ਨਾਲ, ਤਜਾਕਿਸਤਾਨ, ਉਜ਼ਬੇਕਿਸਤਾਨ, ਉੱਥੋਂ ਦੀ ਭਾਸ਼ਾ ਦੇ ਨਾਲ ਨਾਲ ਉੱਥੇ ਤਾਜਕੀ ਬੋਲਦੇ ਆ, ਫਿਰ ਰਸ਼ੀਅਨ ਬੋਲਦੇ ਆ। ਕਈ ਪਿੰਡਾਂ 'ਚ ਅੱਜ ਵੀ ਪੰਜਾਬੀ ਬੋਲੀ ਜਾਂਦੀ ਹੈ। ਉਹ ਕਿਹਦਾ ਅਸਰ ਹੈ? ਗੁਰੂ ਨਾਨਕ ਦੇਵ ਦਾ। ਔਰ ਉਹ ਲੋਕ ਗੁਰੂ ਦੀ ਦੇਗ ਵੀ ਕਰਦੇ ਆ। ਅੱਜ ਉਹ ਹੰਡਰਡ ਪਰਸੈਂਟ ਇਸਲਾਮਿਕ ਆ ਔਰ ਇਸਲਾਮਿਕ ਕੱਟੜਪੰਥੀ ਨੇ। ਉਹ ਕਿਉਂ ਆ? ਉਹ ਗੁਰੂਆਂ ਦੀ ਤਿਆਗ ਤਪੱਸਿਆ ਸੀ। ਜਦੋਂ ਖਾਲਸਾ ਦੀ ਸਿਰਜਣਾ ਕੀਤੀ, ਉਦੋਂ ਕੋਈ ਤਾਂ ਕਹਿੰਦਾ ਇਤਿਹਾਸ ਕਰਕੇ ਪੈਂਤੀ ਹਜ਼ਾਰ ਲੋਕ ਆਏ, ਕੋਈ ਕਹਿੰਦਾ ਅੱਸੀ ਹਜ਼ਾਰ ਆਏ। ਮੈਂ ਡਿਸਪਿਊਟ ਨਹੀਂ ਕਰਦਾ। ਜੇ ਪੈਂਤੀ ਹਜ਼ਾਰ ਵੀ ਆਏ ਤਾਂ ਉਸ ਵੇਲੇ ਜੰਗਲ ਦੇ ਇਲਾਕੇ ਸੀ, ਕਮਿਊਨੀਕੇਸ਼ਨ ਹੈ ਨਹੀਂ ਸੀ। ਉਹ ਕਿਸ ਤਰ੍ਹਾਂ ਗੁਰੂਆਂ ਨੇ ਤਿਆਗ ਤਪੱਸਿਆ ਨਾਲ ਸਥਾਪਿਤ ਕੀਤਾ ਹੋਊਗਾ? ਇਹ ਗੁਰੂ ਨਾਨਕ ਦੇਵ ਤੋਂ ਲੈ ਕੇ ਸ਼ੁਰੂ ਹੋਏ। ਉਹਦੇ ਵਿੱਚ ਉਦਾਸੀਨ ਪੰਥ ਦਾ ਵੀ ਯੋਗਦਾਨ ਸੀ, ਉਹਦੇ ਸੇਵਾ ਪੰਥ ਦਾ ਪੰਥੀਆਂ ਦਾ ਵੀ ਯੋਗਦਾਨ ਸੀ, ਉਹਦੇ 'ਚ ਨਿਰਮਲਿਆਂ ਦਾ ਵੀ ਯੋਗਦਾਨ ਸੀ। ਇਹ ਸਾਰੇ ਮਿਲ ਕੇ ਹੀ ਤਾਂ ਖਾਲਸਾ ਬਣਦਾ, ਠੀਕ ਹੈ। ਔਰ ਗੁਰੂ ਦੇ ਸੰਦੇਸ਼ ਕਿੱਦਾਂ ਜਾਂਦੇ ਗਏ ਹੋਣਗੇ ਤੇ ਉਸ ਜੰਗਲ ਦੇ ਇਲਾਕੇ 'ਚ ਆਏ ਔਰ ਦੇਸ਼ ਦੇ ਸਾਰੇ ਹਿੱਸਿਆਂ 'ਚੋਂ ਆਏ।
ਸਾਰੀਆਂ ਕੌਮਾਂ ਦੇ ਲੋਕ ਆਏ, ਮਰਜੀਵੜੇ ਆਏ, ਕਿੰਨੀ ਗੁਰੂਆਂ 'ਚ ਸ਼ਰਧਾ ਸਤਿਕਾਰ ਹੋਊਗਾ। ਇਹ ਪਹਿਲਾਂ ਇਤਿਹਾਸ ਨੂੰ ਦੇਖ ਲੈਣ ਗੁਰੂਆਂ ਦੇ ਨੂੰ, ਇਹ ਖਾਲਸਾ ਦੇ ਨੂੰ, ਫਿਰ ਇਸ ਤੇ ਗੱਲ ਕਰਨ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪਾਕਿਸਤਾਨ ਦੇ ਵਿੱਚ ਫੌਜ ਦੇ ਕਾਫਲੇ ਤੇ ਅੱਤਵਾਦੀ ਹਮਲਾ ਹੋਇਆ ਹੈ। ਬਲੋਚਿਸਤਾਨ ਦੇ ਤੁਰਬਤ ਦੇ ਵਿੱਚ ਆਈਈਡੀ ਧਮਾਕਾ ਹੋਇਆ। ਦਰਅਸਲ China Pakistan economic corridor road ਤੇ ਇਹ ਧਮਾਕਾ ਹੋਇਆ ਹੈ। ਫੌਜ ਤੇ ਹੋਏ ਅੱਤਵਾਦੀ ਹਮਲੇ ਦੇ ਵਿੱਚ ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਜਿੱਥੇ ਕਿ ਫੌਜ ਦੇ ਕਾਫਲੇ ਨੂੰ ਨਿਸ਼ਾਨਾ ਬਣਾਇਆ ਗਿਆ। ਫੌਜ ਦੇ ਕਾਫਲੇ ਤੇ ਅੱਤਵਾਦੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਬਲੋਚਿਸਤਾਨ ਦੇ ਤੁਰਬਤ ਵਿੱਚ ਇਹ ਆਈਡੀ ਧਮਾਕਾ ਹੋਇਆ, ਜਿੱਥੇ ਕਿ China Pakistan economic corridor road ਤੇ ਇਹ ਧਮਾਕਾ ਹੋਇਆ ਦੱਸਿਆ ਜਾ ਰਿਹਾ। ਫੌਜ ਤੇ ਹੋਏ ਅੱਤਵਾਦੀ ਹਮਲੇ ਦੇ ਵਿੱਚ ਕਈ ਲੋਕ ਜੋ ਕਿ ਜ਼ਖਮੀ ਵੀ ਦੱਸੇ ਜਾ ਰਹੇ ਨੇ। ਤਾਂ ਪਾਕਿਸਤਾਨ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਇੱਥੇ ਇੱਕ ਫੌਜ ਦੇ ਕਾਫਲੇ ਨੂੰ ਦਰਅਸਲ ਅੱਤਵਾਦੀਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ। ਜਦੋਂ ਫੌਜ ਦਾ ਕਾਫਲਾ ਜਾ ਰਿਹਾ ਸੀ, ਕਿਸੇ ਹੋਰ ਜਗ੍ਹਾ ਮੂਵ ਕਰ ਰਿਹਾ ਸੀਗਾ, ਤੇ ਇਸੇ ਦੌਰਾਨ ਹੀ ਅੱਤਵਾਦੀਆਂ ਦੇ ਵੱਲੋਂ ਅਟੈਕ ਕਰ ਦਿੱਤਾ ਗਿਆ। ਬਲੋਚਿਸਤਾਨ ਦੇ ਤੁਰਬਤ ਦੇ ਵਿੱਚ ਆਈਡੀ ਧਮਾਕਾ ਅੱਤਵਾਦੀਆਂ ਦੇ ਵੱਲੋਂ ਕੀਤਾ ਗਿਆ ਹੈ। China Pakistan economic corridor road ਤੇ ਇਹ ਧਮਾਕਾ ਹੋਇਆ ਦੱਸਿਆ ਜਾ ਰਿਹਾ ਤੇ ਇਸ ਫੌਜ ਤੇ ਹੋਏ ਅੱਤਵਾਦੀ ਹਮਲੇ ਦੇ ਵਿੱਚ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਤਾਂ ਪਾਕਿਸਤਾਨ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਜਿੱਥੇ ਕਿ ਫੌਜ ਦੇ ਕਾਫਲੇ ਤੇ ਅੱਤਵਾਦੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਫੌਜ ਦੇ ਕਾਫਲੇ ਨੂੰ ਜੋ ਕਿ ਨਿਸ਼ਾਨਾ ਬਣਾਇਆ ਗਿਆ ਅੱਤਵਾਦੀਆਂ ਦੇ ਵੱਲੋਂ। ਬਲੋਚਿਸਤਾਨ ਦੇ ਤੁਰਬਤ ਦੇ ਵਿੱਚ ਆਈਡੀ ਧਮਾਕਾ ਹੋਇਆ। ਫੌਜ ਤੇ ਹੋਏ ਅੱਤਵਾਦੀ ਹਮਲੇ ਦੇ ਵਿੱਚ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ। ਤਾਂ ਪਾਕਿਸਤਾਨ ਦੇ ਵਿੱਚ ਫੌਜ ਦੇ ਕਾਫਲੇ ਤੇ ਅੱਤਵਾਦੀ ਹਮਲਾ ਹੋਇਆ। ਬਲੋਚਿਸਤਾਨ ਦੇ ਤੁਰਬਤ ਦੇ ਵਿੱਚ ਦਰਅਸਲ ਇਹ ਆਈਡੀ ਧਮਾਕਾ ਹੋਇਆ। ਪਹਿਲਾਂ ਬਲੋਚਿਸਤਾਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਅੱਤਵਾਦੀਆਂ ਦੇ ਵੱਲੋਂ ਟ੍ਰੇਨ ਨੂੰ ਜਿਹੜਾ ਕਿ ਹਾਈ ਹਾਈਜੈਕ ਕੀਤਾ ਗਿਆ ਸੀ, ਕਈ ਯਾਤਰੀਆਂ ਨੂੰ ਜੋ ਕਿ ਬੰਧਕ ਬਣਾ ਲਿਆ ਗਿਆ ਸੀਗਾ, ਤੇ ਉਸ ਤੋਂ ਬਾਅਦ ਚ ਕੁਝ ਦਿਨ ਬਾਅਦ ਚ ਹੁਣ ਫੌਜ ਦੇ ਕਾਫਲੇ ਨੂੰ ਨਿਸ਼ਾਨਾ ਬਣਾਇਆ ਜਾਂਦਾ ਅੱਤਵਾਦੀਆਂ ਦੇ ਵੱਲੋਂ। ਬਲੋਚਿਸਤਾਨ ਦੇ ਤੁਰਬਤ ਦੇ ਵਿੱਚ ਦਰਅਸਲ ਇਹ ਆਈਡੀ ਧਮਾਕਾ ਹੋਇਆ। ਫੌਜ ਤੇ ਹੋਏ ਅੱਤਵਾਦੀ ਹਮਲੇ ਦੇ ਵਿੱਚ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਤਾਂ ਪਾਕਿਸਤਾਨ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਜਿਸ ਤਰੀਕੇ ਦੇ ਨਾਲ ਅੱਤਵਾਦੀਆਂ ਦੇ ਵੱਲੋਂ ਹੁਣ ਫੌਜ ਦੇ ਕਾਫਲੇ ਨੂੰ ਟਾਰਗੇਟ ਕੀਤਾ ਗਿਆ, ਫੌਜ ਦੇ ਕਾਫਲੇ ਤੇ ਹਮਲਾ ਬੋਲਿਆ ਗਿਆ। ਦੱਸਿਆ ਜਾ ਰਿਹਾ ਕਿ ਜਦੋਂ ਫੌਜ ਦਾ ਕਾਫਲਾ ਜਾ ਰਿਹਾ ਸੀਗਾ ਤੇ ਇਸੇ ਦੌਰਾਨ ਅੱਤਵਾਦੀਆਂ ਦੇ ਵੱਲੋਂ ਅਟੈਕ ਕਰ ਦਿੱਤਾ ਜਾਂਦਾ ਹੈ। ਕਈ ਲੋਕਾਂ ਦੇ ਇਸ ਅਟੈਕ ਦੇ ਵਿੱਚ ਜ਼ਖਮੀ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਦਰਅਸਲ ਬਲੋਚਿਸਤਾਨ ਦੇ ਤੁਰਬਤ ਦੇ ਵਿੱਚ ਇਹ ਆਈਡੀ ਧਮਾਕਾ ਹੋਇਆ। ਕੁਝ ਦਿਨ ਪਹਿਲਾਂ ਜਿਸ ਤਰੀਕੇ ਦੇ ਨਾਲ ਟ੍ਰੇਨ ਨੂੰ ਹਾਈਜੈਕ ਕੀਤਾ ਜਾਂਦਾ ਬਲੋਚਿਸਤਾਨ ਦੇ ਵਿੱਚ ਹੀ, ਤੇ ਉਸ ਤੋਂ ਬਾਅਦ ਹੁਣ ਫੌਜ ਦੇ ਕਾਫਲੇ ਨੂੰ ਨਿਸ਼ਾਨਾ ਬਣਾਇਆ ਗਿਆ। ਫੌਜ ਦੇ ਕਾਫਲੇ ਤੇ ਅੱਤਵਾਦੀਆਂ ਦੇ ਵੱਲੋਂ ਹਮਲਾ ਕਰਕੇ ਅਤੇ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਇਸ ਹਮਲੇ ਦੇ ਦੌਰਾਨ ਸਾਹਮਣੇ ਆ ਰਹੀ ਹੈ। ਦਰਅਸਲ ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ ਤੇ ਰੋਡ ਤੇ ਇਹ ਪੂਰਾ ਧਮਾਕਾ ਹੋਇਆ, ਜਿਸ ਰੋਡ ਤੇ ਫੌਜ ਦਾ ਕਾਫਲਾ ਜਾ ਰਿਹਾ ਸੀਗਾ ਤੇ ਇਸੇ ਦੌਰਾਨ ਅੱਤਵਾਦੀਆਂ ਦੇ ਵੱਲੋਂ ਅਟੈਕ ਕਰ ਦਿੱਤਾ ਗਿਆ ਤੇ ਕਈ ਲੋਕ ਇਸ ਅਟੈਕ ਦੇ ਵਿੱਚ, ਹਮਲੇ ਦੇ ਵਿੱਚ ਜ਼ਖਮੀ ਹੋਏ ਨੇ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਅੰਮ੍ਰਿਤਸਰ ਬਲਾਸਟ ਕੇਸ ਦੇ ਵਿੱਚ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਪੁਲਿਸ ਤੇ ਫੋਰੈਂਸਿਕ ਟੀਮਾਂ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਠਾਕੁਰ ਦੁਆਰਾ ਮੰਦਿਰ ਦੇ ਨੇੜੇ ਦਰਅਸਲ ਇਹ ਧਮਾਕਾ ਹੋਇਆ। ਦੋ ਮੁਲਜ਼ਮਾਂ ਨੇ ਮੰਦਿਰ ਵੱਲ ਬੰਬ ਸੁੱਟਿਆ। ਬੰਬ ਸੁੱਟ ਕੇ ਤੁਰੰਤ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਧਮਾਕੇ ਦੇ ਨਾਲ ਇਮਾਰਤਾਂ ਦੇ ਸ਼ੀਸ਼ੇ ਤੱਕ ਵੀ ਟੁੱਟ ਗਏ। ਤਾਂ ਇਸ ਨੂੰ ਲੈ ਕੇ ਹੁਣ ਜਾਂਚ ਤੇਜ਼ ਕਰ ਦਿੱਤੀ ਗਈ ਹੈ, ਕਿਉਂਕਿ ਇਸ ਹਮਲੇ ਨੂੰ ਲੈ ਕੇ, ਇਸ ਬਲਾਸਟ ਨੂੰ ਲੈ ਕੇ ਮੁੱਖ ਮੰਤਰੀ ਮਾਨ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਕਿ ਲਗਾਤਾਰ ਅਜਿਹੇ ਅਨਸਰਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੇ ਵੱਲੋਂ ਕਿਹਾ ਗਿਆ ਕਿ ਲਗਾਤਾਰ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਇਸ ਨੂੰ ਲੈ ਕੇ ਹੁਣ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਤੁਹਾਨੂੰ ਰਾਤ ਵੇਲੇ ਦੀਆਂ ਪੂਰੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ। ਦਰਅਸਲ ਰਾਤ ਬਾਰਾਂ ਵੱਜ ਕੇ ਇਕਤਾਲੀ ਮਿੰਟ ਤੇ ਦੋ ਹਮਲਾਵਰ, ਦੋ ਮੁਲਜ਼ਮ ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ। ਇੱਕ ਮੁਲਜ਼ਮ ਮੋਟਰਸਾਈਕਲ ਤੋਂ ਹੇਠਾਂ ਉਤਰਦਾ, ਜਿਸ ਦੇ ਵੱਲੋਂ ਕਿ ਠਾਕੁਰ ਦੁਆਰਾ ਮੰਦਿਰ ਦੇ ਨੇੜੇ ਇਹ ਬੰਬ ਸੁੱਟਿਆ ਜਾਂਦਾ ਹੈ। ਉਸ ਦੇ ਬਾਅਦ ਧਮਾਕਾ ਹੁੰਦਾ ਹੈ, ਪਰ ਮੁਲਜ਼ਮ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਐਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਅੰਮ੍ਰਿਤਸਰ ਬਲਾਸਟ ਕੇਸ ਦੇ ਵਿੱਚ ਕੇਸ ਦੇ ਵਿੱਚ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਮੌਕੇ ਦੀਆਂ ਅਸੀਂ ਇਹ ਤਸਵੀਰਾਂ ਵੀ ਵਿਖਾ ਰਹੇ ਹਾਂ।
ਆ ਬਿਲਕੁਲ ਪਰਮਿੰਦਰ, ਜਿਸ ਤਰੀਕੇ ਦੇ ਨਾਲ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਸਵੇਰੇ ਪਹੁੰਚੇ ਸੀ, ਉਹਨਾਂ ਦਾ ਕਹਿਣਾ ਸੀ ਕਿ ਰਾਤ ਨੂੰ ਜਦੋਂ ਇਸ ਦੀ ਜਿਹੜੀ ਜਾਣਕਾਰੀ ਹੈ ਪੁਲਿਸ ਨੂੰ ਮਿਲੀ ਤਾਂ ਉਸ ਤੋਂ ਬਾਅਦ ਖੁਦ ਪੁਲਿਸ ਕਮਿਸ਼ਨਰ ਵੀ ਮੌਕੇ ਤੇ ਪਹੁੰਚੇ ਸੀ। ਜਿਹੜੀਆਂ ਹੋਰ ਟੀਮਾਂ ਨੇ, ਫੋਰੈਂਸਿਕ ਟੀਮ ਦਾ ਵੀ ਜ਼ਿਕਰ ਕੀਤਾ ਗਿਆ, ਤਾਂ ਹੁਣ ਵੀ ਤਸਵੀਰਾਂ ਦੇ ਵਿੱਚ ਜਿਹੜੀ ਟੀਮ ਨਜ਼ਰ ਆ ਰਹੀ ਹੈ ਇਹ ਫੋਰੈਂਸਿਕ ਟੀਮ ਹੈ ਔਰ ਉਹਨਾਂ ਵੱਲੋਂ ਜਿੰਨੇ ਵੀ ਉੱਥੇ ਕੱਚ ਦੇ ਟੁਕੜੇ ਨੇ ਜਾਂ ਹੋਰ ਜਿਹੜੀ ਸਮੱਗਰੀ ਹੈ ਉਸ ਦੇ ਸੈਂਪਲ ਜਿਹੜੇ ਆ ਉਹ ਲਏ ਜਾ ਰਹੇ ਆ ਤਾਂ ਕਿ ਇਸ ਮਾਮਲੇ ਦੀ ਪੂਰੀ ਗੰਭੀਰਤਾ ਦੇ ਨਾਲ ਜਾਂਚ ਕਰਕੇ ਔਰ ਇਹ ਪਤਾ ਲਗਾਇਆ ਜਾ ਸਕੇ ਕਿ ਆਖਿਰਕਾਰ ਜਿਹੜਾ ਵੀ ਜਿਹੜੀ ਚੀਜ਼ ਹੈ ਇਸਤੇਮਾਲ ਕੀਤੀ ਗਈ ਹੈ, ਕਿਉਂਕਿ ਹੁਣ ਤੱਕ ਗ੍ਰਨੇਡ ਦਾ ਜ਼ਿਕਰ ਕੀਤਾ ਜਾ ਰਿਹਾ, ਪੈਟਰੋਲ ਬੰਬ ਦਾ ਜ਼ਿਕਰ ਕੀਤਾ ਜਾ ਰਿਹਾ, ਤਾਂ ਜਿਹੜੇ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ, ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਉਹਨਾਂ ਦੇ ਵਿੱਚੋਂ ਇੱਕ ਨੂੰ ਪੁਲਿਸ ਵੱਲੋਂ ਜੋ ਹੈ ਕਾਬੂ ਕਰ ਲਿਆ ਗਿਆ, ਕਿਉਂਕਿ ਤਿੰਨ ਵਜੇ ਦੇ ਆਸ-ਪਾਸ ਪੁਲਿਸ ਕਮਿਸ਼ਨਰ ਨੇ ਪ੍ਰੈਸ ਕਾਨਫਰੰਸ ਕਰਨੀ ਹੈ। ਪਹਿਲਾਂ ਉਸਦਾ ਸਮਾਂ ਜਿਹੜਾ ਉਹ ਢਾਈ ਵਜੇ ਦਾ ਦਿੱਤਾ ਗਿਆ ਸੀ, ਪਰ ਹੁਣ ਇਹ ਕਿਹਾ ਜਾ ਰਿਹਾ ਕਿ ਸਵਾ ਤਿੰਨ ਦੇ ਆਸ-ਪਾਸ ਜੋ ਹੈ ਪੁਲਿਸ ਲਾਈਨ ਦੇ ਵਿੱਚ ਪੁਲਿਸ ਕਮਿਸ਼ਨਰ ਖੁਦ ਇਸ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰਨਗੇ ਔਰ ਵੱਡੇ ਖੁਲਾਸੇ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ ਕੀਤੇ ਜਾ ਸਕਦੇ ਨੇ, ਕਿਉਂਕਿ ਆਪਣੇ ਆਪ ਦੇ ਵਿੱਚ ਬਹੁਤ ਹੈਰਾਨ ਕਰਨ ਵਾਲਾ ਇਹ ਮਾਮਲਾ ਹੈ ਕਿ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ, ਸੰਘਣੀ ਆਬਾਦੀ ਵਾਲੇ ਇਲਾਕੇ ਦੇ ਵਿੱਚ ਇਸ ਤਰੀਕੇ ਦਾ ਜਿਹੜਾ ਧਮਾਕਾ ਹੈ ਉਹ ਕੀਤਾ ਗਿਆ। ਤਾਂ ਹੁਣ ਪੁਲਿਸ ਦੀਆਂ ਟੀਮਾਂ ਜਿਹੜੀਆਂ ਨੇ ਉਹ ਲਗਾਤਾਰ ਕੱਲ ਰਾਤ ਤੋਂ ਹੀ ਜਾਂਚ ਦੇ ਵਿੱਚ ਲੱਗੀਆਂ ਹੋਈਆਂ ਔਰ ਫੋਰੈਂਸਿਕ ਟੀਮ ਜੋ ਹੈ ਇਸ ਵੇਲੇ ਉੱਥੇ ਜਿਹੜੇ ਸੈਂਪਲ ਹੈ ਉਹ ਕਲੈਕਟ ਕਰਦੀ ਹੋਈ ਨਜ਼ਰ ਆ ਰਹੀ ਹੈ। ਜੀ ਪਰਮੀਤ।
ਰਾਜੀਵ, ਜਿਵੇਂ ਤੁਸੀਂ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਜਾਣਕਾਰੀ ਦੇ ਰਹੇ ਹੋ ਕਿ ਇੱਕ ਮੁਲਜ਼ਮ ਨੂੰ ਸ਼ਾਇਦ ਕਾਬੂ ਵੀ ਕੀਤਾ ਗਿਆ, ਕੋਈ ਇਹ ਸਾਫ਼ ਹੋ ਸਕਿਆ ਕਿ ਇਹ ਦੋਵੇਂ ਮੁਲਜ਼ਮ ਕੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਕਿਸੇ ਨੇੜਲੇ ਇਲਾਕੇ ਦੇ ਰਹਿਣ ਵਾਲੇ ਨੇ, ਕੋਈ ਅਜਿਹਾ ਖੁਲਾਸਾ ਹੋਇਆ ਹੋਵੇ?
ਆ ਬਿਲਕੁਲ, ਕਿਉਂਕਿ ਜੇਕਰ ਜਿਹੜੀ ਸੀਸੀਟੀਵੀ ਫੁਟੇਜ ਹੈ, ਜਿਸ ਤਰੀਕੇ ਦੇ ਨਾਲ ਦੋਵੇਂ ਬਾਈਕ ਦੇ ਉੱਤੇ ਆਏ ਨੇ ਔਰ ਇੱਕ ਝੰਡਾ ਵੀ ਨਜ਼ਰ ਆ ਰਿਹਾ, ਤਾਂ ਅੱਜ ਕੱਲ ਕਿਉਂਕਿ ਬਹੁਤ ਸਾਰੇ ਨੌਜਵਾਨ ਜੋ ਨੇ ਉਹ ਅਨੰਦਪੁਰ ਸਾਹਿਬ ਜਾਂ ਹੋਲੇ ਮਹੱਲੇ ਦੇ ਕਰਕੇ ਜਿਹੜੀ ਹੈ ਉੱਥੇ ਜਾਂਦੇ ਨੇ ਔਰ ਬਹੁਤ ਸਾਰੇ ਨੌਜਵਾਨ ਮੋਟਰਸਾਈਕਲਾਂ ਦੇ ਉੱਤੇ ਕਈ ਕਈ ਤਰ੍ਹਾਂ ਦੇ ਜਿਹੜੇ ਰੰਗ ਬਿਰੰਗੇ ਝੰਡੇ ਹੈ ਉਹ ਲਗਾਉਂਦੇ ਨੇ, ਤਾਂ ਹੋ ਸਕਦਾ ਉਸ ਦੀ ਆੜ ਦੇ ਵਿੱਚ ਇਹਨਾਂ ਨੇ ਕੋਈ ਇਸ ਤਰੀਕੇ ਦੀ ਜਿਹੜੀ ਕਾਰਵਾਈ ਹੈ ਉਸ ਨੂੰ ਅੰਜਾਮ ਦਿੱਤਾ। ਹਾਲਾਂਕਿ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਦੀ ਆ ਉਸ ਤੋਂ ਬਾਅਦ ਹੀ ਸਪਸ਼ਟ ਹੋਏਗਾ ਕਿ ਕਿਸ ਜਥੇਬੰਦੀ ਦੇ ਨਾਲ ਇਹ ਜੁੜੇ ਹੋਏ ਨੇ, ਕਿਹੜੇ ਸੰਗਠਨ ਨਾਲ ਜੁੜੇ ਨੇ, ਕੀ ਕਿਸੇ ਦੇ ਕਹਿਣ ਤੇ ਇਹਨਾਂ ਵੱਲੋਂ ਕੀਤਾ ਗਿਆ ਜਾਂ ਕੋਈ ਇਹਨਾਂ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਹੈ।
ਜੀ
ਤਾਂ ਥੋੜੀ ਦੇਰ ਦੇ ਵਿੱਚ ਪੁਲਿਸ ਕਮਿਸ਼ਨਰ ਖੁਦ ਇਸ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਜਿਹੜੇ ਆ ਉਹ ਕਰਦੇ ਹੋਏ ਨਜ਼ਰ ਆ ਸਕਦੇ ਨੇ। ਜੀ ਪਰਮਜੀਤ।
ਆ ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੰਮ੍ਰਿਤਸਰ ਬਲਾਸਟ ਕੇਸ ਦੇ ਵਿੱਚ ਜਾਂਚ ਪੁਲਿਸ ਦੇ ਵੱਲੋਂ ਤੇਜ਼ ਕਰ ਦਿੱਤੀ ਗਈ ਹੈ। ਪੁਲਿਸ ਤੇ ਫੋਰੈਂਸਿਕ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਲਗਾਤਾਰ ਪੂਰੇ ਮਾਮਲੇ ਦੀ ਜਾਂਚ ਜਾਂਚ ਕੀਤੀ ਜਾ ਰਹੀ ਹੈ। ਠਾਕੁਰ ਦੁਆਰਾ ਮੰਦਿਰ ਦੇ ਨੇੜੇ ਦਰਅਸਲ ਇਹ ਪੂਰਾ ਧਮਾਕਾ ਹੁੰਦਾ, ਜਦੋਂ ਕਿ ਦੋ ਮੁਲਜ਼ਮ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਬੰਬ ਸੁੱਟ ਕੇ ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
उधर ग्रेनेड वगैरह कुछ फेंका है, बट कोई नुकसान नहीं हुआ, सब ठीक है, कोई कोई बात नहीं है, कोई बहुत बड़ी
सर, वो ग्रेनेड अटैक है कि धमाका है?
नहीं। ग्रेनेड ही बोला गया मेरे को, पुलिस अफसर ने बोला कि ग्रेनेड का। हाँ।